ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਹਾਂ ਕਿ ਸਿਰਫ ਗਲਿਆਰੇ ਦੀ ਗੱਲ ਕਰਦੇ ਆ? ਸਰ, ਗਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ। ਮੈਨੂੰ ਲੱਗਦਾ ਕਿ ਇਹ ਜ਼ਰੂਰ ਸੀਐਮ ਸਾਹਿਬ ਕਲੈਰੀਫਾਈ ਕਰਨ।
ਪ੍ਰਗਟ ਜੀ।
ਸਰ, ਮੈਂ ਜਿਹੜਾ ਸੀਐਮ ਸਾਹਿਬ ਨੇ ਇਹ ਪ੍ਰਸਤਾਵ ਪੇਸ਼ ਕੀਤਾ, ਮੈਂ ਉਹਦੀ ਤਾਇਦ ਕਰਨ ਲਈ ਖੜਾ ਹੋਇਆ। ਇੱਕ ਦੋ ਕਲੈਰੀਫਿਕੇਸ਼ਨਸ, ਕਿਉਂਕਿ ਗਲਿਆਰੇ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਹੋ ਜਿਹੀ ਚੀਜ਼, ਮੇਰਾ ਖਿਆਲ ਹੈ ਕਿ ਨਾ ਕਿਤੇ ਸ਼ਰਾਬ, ਨਾ ਕਿਤੇ ਬੀੜੀ, ਨਾ ਕਿਤੇ ਕੋਈ ਇਹੋ ਜਿਹੀਆਂ ਮੀਟ ਦੀਆਂ ਦੁਕਾਨਾਂ। ਕੀ ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਹਾਂ ਕਿ ਸਿਰਫ ਗਲਿਆਰੇ ਦੀ ਗੱਲ ਕਰਦੇ ਆ? ਸਰ, ਗਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ। ਮੈਨੂੰ ਲੱਗਦਾ ਕਿ ਇਹ ਜ਼ਰੂਰ ਸੀਐਮ ਸਾਹਿਬ ਕਲੈਰੀਫਾਈ ਕਰਨ। ਔਰ ਇੱਕ ਮੈਂ ਜ਼ਰੂਰ ਗੱਲ ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਹਮੇਸ਼ਾ ਹੀ ਇਹੋ ਜਿਹੀਆਂ ਸ਼ਤਾਬਦੀਆਂ ਮਨਾਉਂਦੀਆਂ ਜ਼ਰੂਰ ਹੈ, ਕਿਉਂਕਿ ਇਹ ਮੇਰਾ ਖਿਆਲ ਹੈ ਇਹ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ, ਦੁਨੀਆ ਤੇ ਇੱਕੋ ਇੱਕ ਮਿਸਾਲ ਹੈ, ਕਿਉਂਕਿ ਸਾਡਾ ਧਾਰਮਿਕ ਜਿਹੜਾ ਪੱਖ ਹੈ ਔਰ ਉਹਦੇ ਨਾਲ ਨਾਲ ਸਾਡਾ ਕਿਰਦਾਰ ਜਿਹੜਾ, ਕਿਉਂਕਿ ਇਹ ਸਪਿਰਿਟ ਹੈ ਅਨੰਦਪੁਰ ਸਾਹਿਬ ਦੀ।
Thank you.
ਅਸਲੀ ਗੱਲ ਤਾਂ ਇਹ ਹੈ, ਇਹ ਸਿਰਫ ਤੇ ਸਿਰਫ ਸਟੇਜਾਂ ਤੱਕ ਤੇ ਪਬਲਿਸਿਟੀ ਤੱਕ ਹੀ ਨਾ ਰਹਿ ਜਾਵੇ, ਸਿਰਫ ਗੱਲਾਂ ਤੱਕ ਹੀ ਨਾ ਰਹਿ ਜਾਵੇ, ਕਿਉਂਕਿ ਪੰਜਾਬ ਦੇ ਉੱਤੇ ਬਹੁਤ ਵੱਡੇ ਜਿਹੜੇ ਆ ਉਹ ਹਮਲੇ ਹੋ ਰਹੇ, ਚਾਹੇ ਚੰਡੀਗੜ੍ਹ ਦੀ ਗੱਲ ਹੈ, ਚਾਹੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੁਣ ਨੈਸ਼ਨਲ ਹਾਈਵੇ ਅਮੈਂਡਮੈਂਟ ਇੱਕ ਬਿੱਲ ਆ ਰਿਹਾ ਔਰ ਉਹਦੇ ਨਾਲ ਨਾਲ ਪਰਮਾਣੂ ਬਿਜਲੀ ਬਾਰੇ ਜਿਹੜਾ ਇੱਕ ਬਿੱਲ ਆ ਰਿਹਾ ਔਰ ਉਹਦੇ ਨਾਲ ਨੈਸ਼ਨਲ ਕਮਿਸ਼ਨ ਆਫ ਐਜੂਕੇਸ਼ਨ ਆ ਰਿਹਾ ਔਰ ਉਹਦੇ ਨਾਲ ਜਿਹੜਾ ਬਿਜਲੀ ਸੋਧ ਬਿੱਲ 2025 ਆ ਉਹ ਆ ਰਿਹਾ। ਪੰਜ ਬਿੱਲ ਆ ਰਹੇ ਆ ਔਰ ਪੰਜ ਬਿੱਲ ਜਿਹੜੇ ਆ ਉਹ ਪੰਜਾਬ ਦੇ ਔਰ ਸਟੇਟਾਂ ਦੇ ਬਿਲਕੁਲ ਖਿਲਾਫ ਹੈ। ਲੇਕਿਨ ਮੈਨੂੰ ਲੱਗਦਾ ਕਿਉਂਕਿ ਸਾਡਾ ਕਰਮ ਵੀ ਕਰਨਾ ਤਾਂ ਸਾਡਾ ਫਰਜ਼ ਬਣਦਾ ਔਰ ਉਸ ਕਰਮ ਲਈ ਮੈਂ ਤਾਂ, ਕਿਉਂਕਿ ਭਗਵੰਤ ਮਾਨ ਜੀ ਤਾਂ ਕਹਿੰਦੇ ਆ ਕਿ ਹਾਂ ਵੀ ਪਿਛਲੇ ਸਮੇਂ ਦੇ ਵਿੱਚ ਇਹ ਤਾਂ ਵਿਡਰਾਅ ਹੋ ਗਿਆ ਚੰਡੀਗੜ੍ਹ ਵਾਲਾ, ਲੇਕਿਨ ਆਪਾਂ ਸਾਰਿਆਂ ਨੂੰ ਔਰ ਇਹਨਾਂ ਨੂੰ ਵੀ ਪਤਾ ਹੋਣਾ, ਕਿਉਂਕਿ ਇਹਨਾਂ ਨੇ 8 ਸਾਲ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਕੰਮ ਕੀਤਾ, ਕਿ ਜਦੋਂ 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 ਵੀ ਖਾਸ ਕਰਕੇ ਕੈਬਨਿਟ ਦੇ ਵਿੱਚੋਂ ਅਪਰੂਵਲ ਹੁੰਦੀ ਆ, ਉਹਦੇ ਤੋਂ ਬਾਅਦ ਹੀ ਜਿਹੜੀ ਪਾਰਲੀਮੈਂਟ ਦੀ ਬੁਲੇਟਿਨ ਆ ਉਹਦੇ ਵਿੱਚ ਇਹ ਛਾਇਆ ਹੁੰਦਾ। ਔਰ ਇਹਦੇ ਵਿੱਚ ਛਾਇਆ ਹੋਇਆ ਸਿਰਫ ਤੇ ਸਿਰਫ ਬੀਜੇਪੀ ਜਿਹੜੀ ਆ ਉਹ ਇਸ ਨੂੰ ਅੱਗੇ ਵਧਾਉਣਾ ਚਾਹੁੰਦੀ ਆ। ਮੈਨੂੰ ਇੱਥੇ ਕੁਐਸਚਨ ਵੀ ਹੋਇਆ, ਕਹਿੰਦੇ ਜੀ ਪਾਰਟੀਆਂ ਅਲੱਗ-ਅਲੱਗ ਮਨਾ ਰਹੀਆਂ। ਮੈਂ ਕਦੀ ਪਾਰਟੀਆਂ ਦੇ ਤੌਰ ਤੇ ਇਹ ਸਮਾਗਮ ਨਹੀਂ ਹੋਣੇ ਚਾਹੀਦੇ। ਮੈਨੂੰ ਲੱਗਦਾ ਇਹ ਤਾਂ ਸਮੁੱਚੀ ਇਨਸਾਨੀਅਤ ਦੇ ਤੌਰ ਤੇ ਇਹ ਫਿਲਾਸਫੀ ਕੱਲੀ ਅਨੰਦਪੁਰ ਸਾਹਿਬ ਦੀ ਫਿਲਾਸਫੀ ਨਹੀਂ ਹੈ। ਅਨੰਦਪੁਰ ਸਾਹਿਬ ਨੂੰ ਤਾਂ ਸੁਭਾਗ ਪ੍ਰਾਪਤ ਹੋਇਆ। ਅਸਲੀ ਗੱਲ ਹੈ ਦੁਨੀਆ ਦੀ ਫਿਲਾਸਫੀ ਹੈ, ਇੱਕ ਲਾਸਾਨੀ ਸ਼ਹਾਦਤ ਹੈ ਜਿਹਦੇ ਉੱਤੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਕੇ ਉਸ ਧਾਰਮਿਕ ਅਕੀਦੇ ਦੀ ਜਿਹੜੀ ਰਾਖੀ ਇਨਸਾਨੀਅਤ ਲਈ ਕੀਤੀ।
ਬਿਆਨ ਆਇਆ, ਕਹਿੰਦੇ ਕਿ ਅਸੀਂ ਤਾਂ ਕੋਈ ਅਫੀਸ਼ੀਅਲ ਸਟੇਟਮੈਂਟ ਇਸ ਚੀਜ਼ ਦੀ ਕੋਈ ਜਾਰੀ ਨਹੀਂ ਕੀਤੀ, ਨਾ ਹੀ ਕੋਈ ਅਫੀਸ਼ੀਅਲ ਸਾਡਾ ਬਿਆਨ ਆਇਆ ਕਿ ਹਾਂਜੀ ਚੰਡੀਗੜ੍ਹ ਦਾ ਜਿਹੜਾ 131ਵੀਂ ਸੋਧ ਜਿਹੜੀ ਹੈ ਉਹ ਹੋਊਗੀ।
ਦੇਖੋ, ਜਿਹੜਾ ਖਾਸ ਕਰਕੇ ਪਾਰਲੀਮੈਂਟ ਦਾ ਬੁਲੇਟਿਨ ਆ, ਉਹਦੇ ਵਿੱਚ ਕੈਬਨਿਟ ਤੋਂ ਬਿਨਾਂ ਇਹ ਅਪਰੂਵਲ ਨਹੀਂ ਹੁੰਦੀ। ਆਪਾਂ ਸਾਰਿਆਂ ਨੂੰ ਇਸ ਗੱਲ ਦੀ ਸਮਝ ਆ। ਇੰਨੀ ਇਹ ਨਾ ਸਮਝਣ ਕਿ ਪੰਜਾਬੀਆਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ। 2020 ਦੇ ਵਿੱਚ ਇਹਨਾਂ ਨੇ ਬਿਜਲੀ ਸਮਝੌਤੇ ਦੀ ਇਹ ਗੱਲ ਕੀਤੀ ਸੀ ਵੀ ਅਸੀਂ ਸਾਰੀਆਂ ਅਲੱਗ-ਅਲੱਗ ਪਾਰਟੀਆਂ ਨਾਲ, ਸਾਰੇ ਅਲੱਗ-ਅਲੱਗ ਜਥੇਬੰਦੀਆਂ ਨਾਲ ਇਹ ਗੱਲ ਕਰਕੇ ਹੀ ਅਮੈਂਡਮੈਂਟ ਬਿੱਲ ਲਿਆਵਾਂਗੇ, ਲੇਕਿਨ ਹੁਣ 2025 ਦੇ ਵਿੱਚ ਉਹ ਲੈ ਆਂਦਾ। ਮੈਂ ਇਸ ਕਰਕੇ ਕਹਿਣਾ ਵੀ ਐਜੂਕੇਸ਼ਨ ਨੂੰ ਭਗਵਾਂਕਰਨ ਕਰਨ ਲਈ ਉਹਦਾ ਕਮਿਸ਼ਨ ਬਣਾਉਣਾ, ਕਿਉਂਕਿ ਅਸੀਂ ਉਹਦੇ ਤੇ ਖੜਨ ਦੀ ਗੱਲ ਨਹੀਂ ਕਰਦੇ। ਇਹ ਠੀਕ ਆ ਵੀ ਅਸੀਂ, ਕਿਉਂਕਿ ਇਹ ਮੇਰਾ ਖਿਆਲ ਹੈ ਕਿ ਇਹ ਧਰਤੀ ਨੂੰ ਇਹ ਬਹੁਤ ਵੱਡਾ ਸੁਭਾਗ ਪ੍ਰਾਪਤ ਹੈ। ਅੱਜ ਮੈਂ ਜਿੱਥੇ ਪੰਜਾਬ ਸਰਕਾਰ ਦੀ ਇਸ ਗੱਲ ਦੀ ਸ਼ਲਾਘਾ ਵੀ ਕਰਦਾ, but at the same time ਜੇ ਅਸੀਂ ਉਸ ਸਪਿਰਿਟ ਨੂੰ ਅੱਗੇ ਨਹੀਂ ਵਧਾਉਂਦੇ ਤਾਂ ਮੈਨੂੰ ਲੱਗਦਾ ਸ਼ਾਇਦ ਇਹੋ ਜਿਹੇ ਸਮਾਗਮ ਜਿਹੜੇ ਆ, ਉਹਨਾਂ ਦੀ ਉਹ ਵੈਲਿਊ ਨਹੀਂ ਰਹਿੰਦੀ ਜਿਹੜੀ ਵੈਲਿਊ ਹੋਣੀ ਚਾਹੀਦੀ।